ਸਤਿ ਸ਼੍ਰੀ ਅਕਾਲ ਸਲਾਰੀਆ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਹਾਡੀ ਭੇਜੀ ਸੇਵਾ ਮੈਨੂੰ ਮਿਲ ਗਈ ਤੇ ਨਾਲੇ ਤੁਸੀਂ ਮਸ਼ੀਨ ਦਾ ਕਰ ਦਿੱਤਾ ਵਾ। ਗੁਰੂ ਰਾਮਦਾਸ ਕਿਰਪਾ ਕਰਨ, ਤੁਹਾਡੀ ਕਮਾਈ 'ਚ ਬਰਕਤ ਪਾਉਣ।
ਜਿਉਂਦੇ ਵਸਦੇ ਰਹੋ ਸਲਾਰੀਆ ਸਾਹਿਬ। ਤੁਹਾਡੇ ਖਾਤੇ 'ਚ ਬਹੁਤ ਸਾਰੀਆਂ ਦੁਆਵਾਂ ਟਰਾਂਸਫਰ ਕਰ ਦਿੱਤੀਆਂ ਗਈਆਂ ਨੇ।
ਅਸੀਂ ਸਿੱਧੇ ਸਾਦੇ, ਵਿੰਗ ਵੱਲ ਨਹੀਂ ਆਉਂਦੇ, ਬਸ ਸੇਵਾ ਏ ਸਾਡੀ, ਰੌਲਾ ਨਹੀਂ ਪਾਉਂਦੇ। ਇੱਕ ਐਸੀ ਹੀ ਨੇਕ ਫਰਿਸ਼ਤੇ ਵਰਗੀ ਸ਼ਖਸੀਅਤ ਜੋਗਿੰਦਰ ਸਿੰਘ ਸਲਾਰੀਆ, ਜੋ ਰੋਂਦਿਆਂ ਦੇ ਹੰਝੂ ਪੂੰਝਦਾ ਏ, ਭੁੱਖਿਆਂ ਲਈ ਲੰਗਰ ਲਾਉਂਦਾ ਏ, ਨਾਸੂਰ ਬਣੇ ਜ਼ਖਮਾਂ ਤੇ ਮਰਹਮ ਲਗਾਉਂਦਾ ਏ, ਲੋੜਵੰਦਾਂ ਦੀ ਦਿਲ ਖੋਲ ਕੇ ਸੇਵਾ ਕਰਦਾ ਏ ਤੇ ਮਰੀਜ਼ਾਂ ਲਈ ਐਂਬੂਲੈਂਸ ਤੇ ਇਲਾਜ ਦੇ ਪ੍ਰਬੰਧ ਵੀ, ਜ਼ਰੂਰਤਮੰਦ ਬੱਚਿਆਂ ਦੀ ਸਕੂਲ ਦੀਆਂ ਫੀਸਾਂ ਦੀ ਸੇਵਾ ਵੀ ਕਰਦੇ ਨੇ। ਪਿਛਲੇ ਦਿਨੀ ਖਾੜਕੂਵਾਦ ਦੇ ਸ਼ਹੀਦ ਪਰਿਵਾਰਾਂ ਦੀ ਦਿਲ ਖੋਲ ਕੇ ਮਦਦ ਕੀਤੀ। ਸਮਾਜ ਸੇਵੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਸ਼ਹੀਦ ਤੇ ਜ਼ਰੂਰਤਮੰਦ ਪਰਿਵਾਰਾਂ ਦੀਆਂ ਬੀਬੀਆਂ ਲਈ ਸਿਲਾਈ ਮਸ਼ੀਨਾਂ ਦੀ ਸੇਵਾ ਲਈ ਸਰਦਾਰ ਜੋਗਿੰਦਰ ਸਿੰਘ ਸਲਾਰੀਆ ਨਾਲ ਗੱਲਬਾਤ ਹੁੰਦੀ ਤਾਂ ਜੋਗਿੰਦਰ ਸਿੰਘ ਸਲਾਰੀਆ ਸਿਲਾਈ ਮਸ਼ੀਨਾਂ ਦੀ ਸੇਵਾ ਕਰਕੇ ਉਸ ਦਾਤੇ ਦਾ ਸ਼ੁਕਰਾਨਾ ਕਰਦੇ ਹੋਏ ਕਹਿੰਦੇ ਕਿ ਮੇਰੇ ਮਾਲਕਾ, ਤੁਸੀਂ ਮੇਰੇ ਤੇ ਤਰਸ ਕਰਦੇ ਹੋਏ ਮਨੁੱਖਤਾ ਦੀ ਸੇਵਾ ਲਈ ਚੁਣਿਆ, ਤੁਹਾਡਾ ਕੋਟਿਨ ਕੋਟ ਧੰਨਵਾਦ। ਇਸ ਮੌਕੇ ਦੌਰਾਨ ਬਲਵਿੰਦਰ ਸਿੰਘ ਪੱਖੋਕੇ ਨੇ ਵੀ ਸਰਦਾਰ ਜੋਗਿੰਦਰ ਸਿੰਘ ਸਲਾਰੀਆ ਲਈ ਦੁਆਵਾਂ ਤੇ ਅਸੀਸਾਂ ਦੀ ਅਰਦਾਸ ਕੀਤੀ ਤੇ ਸੁਣੋ ਬੀਬੀਆਂ ਨੇ ਕੀ ਕਿਹਾ ਤੇ ਐਂਬੂਲੈਂਸ ਵਾਲਿਆਂ ਦੇ ਮਰੀਜ਼ਾਂ ਦਾ ਵੀ ਕੀ ਕਹਿਣਾ।
ਸਤਿ ਸ਼੍ਰੀ ਅਕਾਲ ਸਲਾਰੀਆ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਹਾਡੀ ਭੇਜੀ ਸੇਵਾ ਮੈਨੂੰ ਮਿਲ ਗਈ ਤੇ ਨਾਲੇ ਤੁਸੀਂ ਮਸ਼ੀਨ ਦਾ ਕਰ ਦਿੱਤਾ ਵਾ। ਚਲੋ ਇਹਦੇ ਨਾਲ ਸਾਡਾ ਰੋਜੀ ਰੋਟੀ ਦਾ ਵੀ ਹੋ ਜਾਏਗਾ ਵੀ ਚਲੋ ਬੀਬੀਆਂ ਰਲ ਕੇ ਅਸੀਂ ਰੁਮਾਲਾ ਸਾਹਿਬ ਚਲੋ ਕਰਾਂਗੇ, ਨਾਲੇ ਤੇ ਇੱਕ ਟਾਈਮ ਪਾਸ ਹੋ ਜਾਇਆ ਕਰੇਗਾ, ਨਾਲੇ ਰੋਟੀ ਦਾ ਸਾਧਨ ਬਣ ਜਾਏਗਾ। ਤੇ ਗੁਰੂ ਰਾਮਦਾਸ ਕਿਰਪਾ ਕਰਨ, ਤੁਹਾਡੀ ਕਮਾਈ 'ਚ ਬਰਕਤ ਪਾਉਣ, ਚੜ੍ਹਦੀ ਕਲਾ 'ਚ ਰਹੋ, ਇੱਦਾਂ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਰਹੋ।
ਸਾਡੇ ਜੋਗਿੰਦਰ ਸਿੰਘ ਸਲਾਰੀਆ ਸਾਹਿਬ, ਜਿਉਂਦੇ ਵਸਦੇ ਰਹੋ। ਪਰਮਾਤਮਾ ਆਪ ਜੀ ਨੂੰ, ਆਪ ਜੀ ਦੇ ਪਰਿਵਾਰ ਨੂੰ, ਆਪ ਜੀ ਦੀ ਸੰਸਥਾ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਜੀ।
ਜੋਗਿੰਦਰ ਸਿੰਘ ਸਲਾਰੀਆ ਸਾਹਿਬ, ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਮੇਰੇ ਕੋਲ ਇੱਕ ਮਸ਼ੀਨ ਸੀ, ਉਹ ਖਰਾਬ ਹੋ ਚੁੱਕੀ ਸੀ। ਮੇਰੇ ਹੀ ਰੋਜੀ ਰੋਟੀ ਦਾ ਕਾਰਨ ਹੀ ਇੱਕ ਮਸ਼ੀਨ ਹੈ ਤੇ ਆਪ ਜੀ ਵੱਲੋਂ ਮੇਰਾ ਇਹ ਮਸਲਾ ਹੱਲ ਕਰਕੇ ਬਹੁਤ ਹੀ ਆਪ ਜੀ ਦੀ ਮਿਹਰਬਾਨੀ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪ ਜੀ ਨੂੰ ਤਰੱਕੀਆਂ ਬਖਸ਼ੇ, ਆਪ ਜੀ ਨੂੰ ਤੰਦਰੁਸਤੀ ਦੇਵੇ। ਇਸੇ ਤਰ੍ਹਾਂ ਹੀ ਆਪ ਮੇਰੇ ਵਰਗੀਆਂ ਭੈਣਾਂ ਦੀ, ਲੋੜਵੰਦ ਭੈਣਾਂ ਦੀ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਸਲਾਰੀਆ ਸਾਹਿਬ। ਤੁਹਾਡੇ ਖਾਤੇ 'ਚ ਬਹੁਤ ਸਾਰੀਆਂ ਦੁਆਵਾਂ ਟਰਾਂਸਫਰ ਕਰ ਦਿੱਤੀਆਂ ਗਈਆਂ ਨੇ। ਕਿੱਦਾਂ ਦੀ ਲੱਗੀ ਇਹ ਗੱਲ ਸੁਣ ਕੇ? ਕਿਉਂਕਿ ਬਹੁਤ ਸਾਰੇ ਡਾਲਰਸ, ਪਾਉਂਡ, ਪੈਸੇ, ਦਿਨਾਰ, ਹਾਂਜੀ, ਬੜਾ ਕੁਝ ਖਾਤਿਆਂ ਦੇ ਵਿੱਚ ਟਰਾਂਸਫਰ ਹੁੰਦਾ ਵੇਖਿਆ ਸੁਣਿਆ ਹੋਏਗਾ। ਤੇ ਅੱਜ ਜਦੋਂ ਇਹ ਗੱਲ ਤੁਹਾਨੂੰ ਸੁਣਨ ਨੂੰ ਮਿਲੀ ਹੈ ਸਲਾਰੀਆ ਸਾਹਿਬ ਕਿ ਅੱਜ ਤੁਹਾਡੇ ਖਾਤੇ ਦੇ ਵਿੱਚ ਇੱਕ ਲੋੜਵੰਦ ਬੀਬੀ ਦੀਆਂ ਬਹੁਤ ਸਾਰੀਆਂ ਦੁਆਵਾਂ ਟਰਾਂਸਫਰ ਹੋਈਆਂ ਨੇ, ਤੇ ਫਿਰ ਅੱਜ ਕਿਵੇਂ ਲੱਗਾ?
ਹਾਂ, ਵਾਹਿਗੁਰੂ, ਤੁਹਾਡੀ ਭੇਜੀ ਹੋਈ ਮਸ਼ੀਨ ਮੇਰੇ ਤੱਕ ਪਹੁੰਚ ਚੁੱਕੀ ਹੈ। ਬੜਾ ਧੰਨਵਾਦ ਤੁਹਾਡਾ।
ਹਾਂਜੀ, ਬਹੁਤ ਮਿਹਰਬਾਨੀ। ਮਸ਼ੀਨ ਚੈੱਕ ਕਰੋ ਤੁਸੀਂ ਤੇ ਸਤਿਗੁਰੂ ਕਿਰਪਾ ਕਰਨਗੇ, ਤੁਸੀਂ ਹੋਰ ਬਿਹਤਰ ਢੰਗ ਦੇ ਨਾਲ ਆਪਣੀ ਕਿਰਤ ਕਮਾਈ ਕਰ ਸਕੋ। ਕਿਉਂਕਿ ਸਲਾਰੀਆ ਸਾਹਿਬ, ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ। ਸਤਿਗੁਰੂ ਆਪ ਜੀ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਕਿਉਂਕਿ ਇਹ ਸਿਲਾਈ ਮਸ਼ੀਨ ਇਸ ਬੀਬੀ ਲਈ ਕੀ ਅਹਿਮੀਅਤ ਰੱਖਦੀ ਆ, ਮੈਂ ਬਹੁਤ ਭਲੀ ਭਾਂਤ ਸਮਝਣਾ।
ਤੇ ਕਈ ਵਾਰੀ ਮੈਂ ਵੇਖਿਆ ਵੀ ਕਈ ਲੈ ਲੈਂਦੇ ਨੇ ਵੀ ਚਲੋ ਵੰਡਣ ਡਏ ਨੇ ਮਸ਼ੀਨਾਂ, ਪੱਖੇ, ਤੇ ਜਿਨ੍ਹਾਂ ਨੂੰ ਨਹੀਂ ਵੀ ਲੋੜ ਹੁੰਦੀ ਹੈ, ਕਈ ਵਾਰੀ ਉਹ ਵੀ ਲਾਈਨ 'ਚ ਲੱਗੇ ਹੁੰਦੇ ਆ। ਪਰ ਇੱਥੇ ਆ ਕੇ ਮੈਂ ਵੇਖਿਆ ਕਿ ਇਹਨਾਂ ਨੂੰ ਸੱਚਮੁੱਚ ਬਹੁਤ ਜ਼ਰੂਰਤ ਸੀ ਤੇ ਤੁਹਾਡੀ ਭੇਜੀ ਮਸ਼ੀਨ ਦੇ ਨਾਲ ਇਹ ਇਹਨਾਂ ਦਾ ਰੁਜ਼ਗਾਰ ਚੱਲ ਜਾਣਾ, ਬਿਹਤਰ ਢੰਗ ਦੇ ਨਾਲ ਆਪਣਾ ਕੰਮ ਕਰਨਗੇ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। PCT humanity ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗੀ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ PCT humanity ਨਾਲ ਜੁੜ ਕੇ ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰਾਂ ਦੀ ਹੋਰ ਵੱਧ ਤੋਂ ਵੱਧ ਸੇਵਾ ਕਰ ਸਕੀਏ।
PCT service ambulance ਜੋ ਹੈ, ਅਸੀਂ ਉਹਦੇ ਤੋਂ ਬਹੁਤ ਪ੍ਰਭਾਵਿਤ ਹੈ ਔਰ ਇਹਦੀ ਜਿਹੜੀ ਸਰਵਿਸ ਹੈ ਬਹੁਤ ਅੱਛੀ ਹੈ ਔਰ ਇਹਦਾ ਜਿਹੜਾ ਇੰਪਲਾਈ ਨੇ ਉਹ ਬਹੁਤ ਕੋਆਪਰੇਟਿਵ ਹੈ ਔਰ ਬੜੀ ਅੱਛੀ ਤਰ੍ਹਾਂ ਜੋ ਇਸਨੇ ਸਾਨੂੰ ਟਰੀਟ ਕੀਤਾ ਔਰ ਸਾਨੂੰ ਜੋ ਹੈ ਅੰਮ੍ਰਿਤਸਰ ਲੈ ਕੇ ਗਿਆ ਔਰ ਵਾਪਸ ਲਾਇਆ ਹੈ। ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ, ਤਾਂ ਕਿ ਤੁਸੀਂ ਇਸੇ ਤਰ੍ਹਾਂ ਆਪਣੀ ਇਹ ਸਰਵਿਸ ਜੋ ਹੈ ਚਲਾਈ ਰੱਖੋ, ਤਾਂ ਕਿ ਲੋਕਾਂ ਨੂੰ ਇਹਦਾ ਜੋ ਹੈ ਫਾਇਦਾ ਮਿਲਦਾ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ ਪੱਖੋਕੇ, ਲੋੜਵੰਦ ਪਰਿਵਾਰਾਂ ਦਾ, NRI ਭੈਣ ਭਰਾਵਾਂ ਦਾ ਤੇ PCT humanity ਦਾ ਮੈਂ ਇੱਕ ਸੇਵਾਦਾਰ ਹਾਂ ਜੀ। PCT humanity ਇੱਕ ਐਸੀ ਸੰਸਥਾ ਹੈ ਜਿਹਦੇ ਸੰਸਥਾਪਕ ਨੇ ਸਰਦਾਰ ਜੋਗਿੰਦਰ ਸਿੰਘ ਜੀ ਸਲਾਰੀਆ ਸਾਹਿਬ, ਜਿਨ੍ਹਾਂ ਨੇ ਹੁਣ ਤੱਕ ਹਜ਼ਾਰਾਂ, ਸੈਂਕੜੇ ਨਹੀਂ ਬਲਕਿ ਹਜ਼ਾਰਾਂ ਪਰਿਵਾਰਾਂ ਦੀ ਬਹੁਤ ਵਧੀਆ ਸੇਵਾ ਕੀਤੀ ਆ। ਕਿਸੇ ਨੂੰ ਪੱਖੇ ਨਾਲ, ਕਿਸੇ ਨੂੰ ਰਾਸ਼ਨ ਨਾਲ, ਕਿਸੇ ਨੂੰ ਕਿਸੇ ਢੰਗ ਦੇ ਨਾਲ, ਧੀਆਂ ਦੇ ਵਿਆਹਾਂ ਦੇ ਵਿੱਚ ਯੋਗਦਾਨ ਪਾਉਂਦੇ ਆ, ਕਿਸੇ ਦੇ ਇਲਾਜ ਲਈ ਯੋਗਦਾਨ ਪਾਉਂਦੇ ਆ। ਸਤਿਗੁਰੂ ਕਿਰਪਾ ਕਰਕੇ ਉਹਨਾਂ ਦੇ ਕੋਲੋਂ ਬੜੀ ਵੱਡੀ ਸੇਵਾ ਲੈ ਰਹੇ ਆ। ਪਿਛਲੇ ਦਿਨੀਂ ਉਹਨਾਂ ਨੇ, ਬੀਬੀ ਮਨਦੀਪ ਕੌਰ ਜੀ ਨੇ ਇਹਨਾਂ ਦੇ ਲਈ ਇੱਕ ਸਿਲਾਈ ਮਸ਼ੀਨ ਉਹਨਾਂ ਭੇਜੀ ਸੀ, ਜਿਹਦੇ ਨਾਲ ਬੜੀ ਵੱਡੀ ਰਾਹਤ ਇਹਨਾਂ ਨੂੰ ਹੋਈ, ਕਿਉਂਕਿ ਇਹ ਸਿਲਾਈ ਕਢਾਈ ਦਾ ਪਿੰਡ 'ਚ ਕੰਮ ਕਰ ਲੈਂਦੇ ਆ, ਸਿਰ ਦਾ ਸਾਈਂ ਸਿਰ ਤੇ ਨਹੀਂ, ਦੋ ਬੇਟੀਆਂ ਨੇ, ਬੜੀ ਮੁਸ਼ਕਲ ਜ਼ਿੰਦਗੀ ਚੱਲ ਰਹੀ ਸੀ ਤੇ ਕਾਫੀ ਉਹਨਾਂ ਨੂੰ ਰਾਹਤ ਮਹਿਸੂਸ ਹੋਈ। ਤੇ ਇਹਨਾਂ ਦੱਸਿਆ ਕਿ ਬੇਟੀ ਦਾ ਜਿਹੜਾ ਵਾ ਸਾਲ ਦੀ ਫੀਸ 15,000 ਰੁਪਈਆ ਵਾ, ਤੇ ਅੱਜ PCT humanity ਵੱਲੋਂ 15,000 ਰੁਪਈਏ ਦੀ ਸੇਵਾ ਜਿਹੜੀ ਆ ਬੀਬੀ ਮਨਦੀਪ ਕੌਰ ਜੀ ਦੇ ਸਪੁਰਦ ਕਰ ਰਹੇ ਹਾਂ। ਤੇ ਬਹੁਤ ਬਹੁਤ ਧੰਨਵਾਦ ਸਲਾਰੀਆ ਸਾਹਿਬ, ਜਿਉਂਦੇ ਵਸਦੇ ਰਹੋ, ਸਤਿਗੁਰੂ ਆਪ ਜੀ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ ਕਿ ਤੁਹਾਡੇ ਵੱਲੋਂ ਭੇਜੀ ਹੈ 15,000 ਦੀ ਸੇਵਾ, ਜਿਹਦੇ ਨਾਲ ਪੂਰੇ ਸਾਲ ਦੀ ਚਿੰਤਾ ਮੁੱਕ ਗਈ ਪੜ੍ਹਾਈ ਦੀ, ਬੇਟੀ ਦੀ ਪੜ੍ਹਾਈ ਦੀ। ਤੇ ਚਲੋ, ਬਿਨਾਂ ਬਾਪ ਦੀ ਬੇਟੀ ਆ, ਚੰਗਾ ਪੜ੍ਹ ਲਿਖ ਜਾਏਗੀ, ਚੰਗੇ ਘਰ ਚਲੇ ਜਾਏਗੀ ਤੇ ਬੜਾ ਵੱਡਾ ਆਸਰਾ ਬਣ ਜਾਏਗੀ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਕਰ ਦਿਓ ਜੀ ਧੰਨਵਾਦ।
ਸਲਾਰੀਆ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਆਪ ਜੀ ਨੇ ਪਹਿਲਾਂ ਮੈਨੂੰ ਸਿਲਾਈ ਮਸ਼ੀਨ ਦੇ ਕੇ ਮੇਰੇ ਰੋਜ਼ਗਾਰ ਦੇ ਵਿੱਚ ਬਹੁਤ ਵਧੀਆ ਸੇਵਾ ਨਿਭਾਈ ਹੈ। ਆਪ ਜੀ ਨੂੰ ਪਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ, ਆਪ ਜੀ ਨੂੰ ਤੰਦਰੁਸਤੀਆਂ ਦੇਵੇ ਪਰਮਾਤਮਾ। ਇਸੇ ਤਰ੍ਹਾਂ ਤੁਸੀਂ ਮੇਰੇ ਵਰਗੀਆਂ ਭੈਣਾਂ ਦੀ ਸੇਵਾ ਕਰਦੇ ਰਹੋ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੋਗਿੰਦਰ ਸਿੰਘ ਸਲਾਰੀਆ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੇ ਧਰਮਾਰਥ ਸੇਵਾ ਜੋ ਚਲਾਈ ਹੋਈ ਹੈ, ਇਹਦੇ ਨਾਲ ਗਰੀਬ ਲੋਕਾਂ ਨੂੰ ਬਹੁਤ ਜਿਹੜਾ ਫਾਇਦਾ ਮਿਲ ਰਿਹਾ। ਔਰ ਅਸੀਂ ਅੱਜ ਜੋ ਹੈ ਸਵੇਰ 9 ਵਜੇ ਇੱਥੋਂ ਜੋ ਹੈ ਅੰਮ੍ਰਿਤਸਰ ਗਏ ਸੀ ਔਰ ਅੰਮ੍ਰਿਤਸਰ ਤੋਂ ਆਪਣੇ ਪੇਸ਼ੈਂਟ ਨੂੰ ਦਿਖਾ ਕੇ, ਮੇਰਾ ਜੋ ਭਤੀਜਾ ਲੱਗਦਾ ਹੈ, ਉਹਨੂੰ ਅਸੀਂ ਅੱਜ ਦਿਖਾ ਕੇ ਲਿਆਏ ਹਾਂ। ਔਰ ਬਹੁਤ ਅੱਛੀ ਧਮਰਾਈ ਤੋਂ ਅਸੀਂ ਅੰਮ੍ਰਿਤਸਰ ਗਏ ਸੀ, ਪ੍ਰਭਜੋਤ ਹਸਪੀਟਲ ਅੰਮ੍ਰਿਤਸਰ, ਔਰ ਉੱਥੋਂ ਅਸੀਂ ਹੁਣੇ ਵਾਪਸ ਪਹੁੰਚੇ ਹਾਂ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤਾਂ ਕਿ ਉਹ ਇਸ ਸੇਵਾ ਨੂੰ ਜਾਰੀ ਰੱਖਣ ਔਰ ਲੋਕਾਂ ਨੂੰ ਇਹਦਾ ਬੈਨੀਫਿਟ ਜੋ ਹੈ ਮਿਲਦਾ ਰਹੇ।
ਵਿਦੇਸ਼ਾਂ ਦੇ ਵਿੱਚ ਰਹਿ ਕੇ ਵੀ ਆਪਣੇ ਸਮਾਜ ਨਾਲ, ਆਪਣੀ ਧਰਤੀ ਨਾਲ ਜੁੜੇ ਆ। PCT community ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਤਾਂ ਜੋ ਆਮ ਲੋਕਾਂ ਦੀ ਸੇਵਾ ਹੋ ਸਕੇ। ਜਲੰਧਰ ਤੋਂ ਅਸੀਂ ਪੱਖੋ ਚੱਕ ਦੇ ਵਿੱਚ ਐਂਬੂਲੈਂਸ ਰਾਹੀਂ ਆਪਣੇ ਮਰੀਜ਼ ਨੂੰ ਲੈ ਕੇ ਆਏ। ਧੰਨਵਾਦ।